ਦੇ ਵਿਕਾਸਕਾਰਾਂ ਨੂੰ ਲੈ ਕੇ ਹੋਈ ਦੋ ਤਿੰਨ ਚ ਲੜਾਈ ਤੇ ਨਜਖਮੀ ਸਿਵਲ ਹਸਪਤਾਲ ਦਾ ਕਲ ਸਿਵਲ ਹਸਪਤਾਲ ਵਿੱਚ ਹੋਇਆ ਹੰਗਾਮਾ ਡਿਊਟੀ ਡਾਕਟਰ ਨੇ ਕੰਟਰੋਲ ਤੇ ਫੋਨ ਕਰ ਲਿਆ ਫੁਰਸਤ ਅੱਛਾ ਜੀ ਕੀ ਝਗੜਾ ਕੀ ਹੋਇਆ ਤੁਹਾਡਾ ਝਗੜਾ ਇਹਦਾ ਹੋਇਆ ਆਪਣਾ ਸਵਾਲ ਇਹ ਤਰ੍ਹਾਂ ਉਹ ਪਿੰਡ ਚ ਤਪਤ ਗੋੜੇ ਨਾਮ ਦੇ ਦੱਸਦੇ ਆ ਲੋਕਾਂ ਨੂੰ ਬੜੀ ਕਟਦੇ ਆ ਸੋਸ਼ਲ ਵਰਕਰ ਪਾਲੇ ਸੋਸ਼ਲ ਸਾਈਂ ਇਹ ਤੇ ਇੱਥੇ ਆ ਬਾੜਾ ਕੰਮ ਇਹ ਤਾਂ ਵੀ ਆਪਣਾ ਹੋਣਾ ਚਾਹੀਦਾ ਸਾਫ ਸਫਾਈ ਹੁੰਦੀ ਤੇ ਪਾਲੇ ਨਕਾਸ ਹੋਣੀ ਚਾਹੀਦੀ ਜਿਹੜੀ ਸਾਡੀ ਉਹ ਪਾਰਟੀ ਦੇ ਸਰਪੰਚ ਆ ਤੇ ਉਹ ਗੱਲ ਖਦੀਪ ਸਿੰਘ ਉਹ ਰੁਫ ਭੁੱਲਾ ਹੈ ਜੀ ਉਹਦਾ ਬੇਟਾ ਪ੍ਰਦੀਪ ਸਿੰਘ ਉਰਫ ਦੀਪ ਬਾਹਰੋਂ ਆਇਆ ਇਹਨੇ 15 ਦੀ ਗੈਣੇ ਲਏ ਆ ਮੇਰੇ ਤੇ ਹਮਲਾ ਕੀਤਾ ਇਹ ਤੇ ਹਮਲਾ ਕਰਕੇ ਮੈਨੂੰ ਪੱਲੇ ਨੂੰ ਸੱਤ ਸਨ ਮਾਰਿਆ ਉਸ ਤੋਂ 2 ਘੰਟੇ ਪਹਿਲਾਂ ਮੇਰੇ ਚਾਚਾ ਦਾ ਬੇਟਾ ਸੁਖਵਿੰਦਰ ਸਿੰਘ ਉਸ ਤੇ ਨਾਲ ਹਮਲਾ ਕੀਤਾ ਉਹ ਨੂੰ ਮੈਨੂੰ ਫੋਨ ਆਇਆ ਕਿ ਉਹ ਨੂੰ ਥਾਣੇ ਗਿਆ ਤੇ ਮੈਂ ਪਿੰਡ ਦੇ ਨੰਬਰਦਾਰ ਨੂੰ ਲਾ ਲਿਆ ਕਿ ਥਾਣੇ ਜਾ ਰਿਹਾ ਸੀ ਇਹ ਲਪਰਦਾ ਰੋਟੇ ਜਦੋਂ ਲੈ ਕੇ ਨਾਲ ਜਾ ਰਿਹਾ ਸੀ ਤੇ ਨਾਲ ਰਸਤੇ 'ਚ ਮੈਨੂੰ ਫੜ ਕੇ ਦੇ 15-20 ਆੜਿਆਂ ਨੇ ਕੁੱਟਿਆ ਹੈ ਤੇ ਮੇਰੇ ਦਾਤਰ ਵਗੈਰਾ ਬੰਦਾ ਮਾਰਿਆ ਤੇ ਇਹ ਕਹਿੰਦੇ ਜੀ ਛੇੜਾ ਪਿੰਡ 'ਚ ਹੀ ਮਾੜਾ ਕੰਮ ਹੋਥੋ ਹੀ ਕਰਨਾ ਹੈ ਤੁਸੀਂ ਡੱਕ ਦੇ ਖਾਓ ਕਿਤਾ ਡੱਕ ਸਕਦੇ ਜੀ ਕੀ ਕੀ ਇੱਥੇ ਐਮਰਜੈਂਸੀ ਵੀ ਤੁਹਾਡੇ ਤੇ ਹਮਲਾ ਹੋਇਆ ਕੋਈ ਪਰ ਐਮਰਜੈਂਸੀ ਜਦੋਂ ਇਹ ਆਏ ਆ ਇੱਥੇ ਕਿ ਚਾਹੀ ਜਿਹੜੇ ਬੰਦੇ ਲੈ ਕੇ ਫੇਰ ਸਾਡੇ ਮਗਰ ਇੱਥੇ ਆ ਗਏ। ਕੌਣ ਆਇਆ ਸੀ ਤੁਹਾਡੇ ਮਗਰ? ਉਹੀ ਵਰਦੀਪ ਸਿੰਘ ਦੀ ਦੀਪ ਦਾ ਮੁੰਡਾ। ਅੱਛਾ। ਤੇ 15 ਜੀ ਲੈ ਕੇ ਫੇਰ ਆ ਪੰਜਾਹ ਜਣੇ ਆ ਆ ਲੈ ਡੀ ਵਿੱਚ ਆ ਗਏ। ਤੇ ਡਾਕਟਰ ਸਾਹਿਬ ਨੇ ਫੋਨ ਕੀਤਾ ਹੈ ਕੰਟਰੋਲ ਰੂਮ ਵਿੱਚ। ਇੱਥੇ ਬੰਦੇ ਆਏ ਆ ਜੀ। ਹੂੰ। ਬੰਦੇ ਆ ਕੇ ਉਹ ਫਿਰ ਕੰਟਰੋਲ ਰੂਮ ਆ ਗਏ ਉਹ ਰੈਸਟ ਕੀਤਾ ਜੀ। ਰੈਸਟ ਕਰਕੇ ਉਹ ਲੈ ਗਏ ਨੇ। ਪਰ ਜਿਹੜਾ ਗੁਰਦੀਪ ਸਿੰਘ ਆ ਜਿਹਨੂੰ ਪੁਲਿਸ ਨੇ ਸਿਰੇ ਨੂੰ ਰੈਸਟ ਕੀਤਾ ਸੀ ਮੇਰੇ ਚਾਚਾ ਦੇ ਬੇਡੇ ਨੂੰ ਉਥੇ ਅੰਦਰ ਰੈਸਟ ਕਰ ਲਿਆ। ਇਹਨੂੰ ਛੱਡਤਾ। ਦੂਰੇ ਛੱਡਦਾ ਇਹਨੇ 15-2000 ਰੁਪਏ ਦਾ ਇਕੱਠੀ ਕਰਦੇ ਮੇਰੇ ਤੇ ਹਮਲਾ ਕੀਤਾ ਜੀ ਇਹ ਸਿਰੇ ਨੂੰ ਪੁੱਸ ਨਾ ਉੱਥੇ ਛਾਣੇ ਦੇ ਨਾ ਛੱਡਦੇ ਤੇ ਮੇਰੇ ਨਾਲ ਇਹ ਵਾਤਾ ਨਾ ਹੁੰਦਾ ਉਸ ਨੂੰ ਛੱਡਦਾ ਤੇ ਸੁਖਵਿੰਦਰ ਸਿੰਘ ਨੂੰ ਫੜ ਲਿਆ ਜੀ ਉਹਨੂੰ ਦੋਵਾਂ ਨੂੰ ਅੰਦਰ ਰੱਖਦੇ ਉੱਥੇ ਜੋ ਕਾਰਵਾਈ ਬਣਦੀ ਦੋਵਾਂ ਤੇ ਕਰਨੀ ਪਏਗੀ ਉਹਨੂੰ ਇੱਕ ਮੁਲਾਜ਼ਮਾ ਨੇ ਤਸਵੀਰ ਸਿੰਘ ਐਸਐਚਓ ਨੂੰ ਫਤੂੜੇਗੇ ਜੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨੂੰ ਛੱਡਦਾ ਝਗੜਾ ਤੁਸੀਂ ਲੱਭ ਸਕਦੇ ਸੀ ਸੱਤ ਕੋਜਾ ਦੋਵਾਂ ਦਾ ਕਰ ਦਿੰਦੇ ਕੋਈ ਚੱਕਰ ਨਹੀਂ ਪਰ ਉਸ ਦੀ ਨਗਹਿਲੀ ਦੇ ਕਾਰਨ ਹੀ ਸਾਰਾ ਕੁਝ ਹੋਇਆ ਜੀ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਸੋ ਪਸੋਂ ਕੀ ਕਰੀਏ ਜੀ ਜੇਰਾ ਗੜਪ ਹੋਇਆ ਪਿਆ ਹੈ ਜੀ ਉਹਨਾਂ ਦਾ ਠੀਕ ਹੈ ਹੁਣ ਸਰਪੰਚ موجوده ਪਿੰਡ ਦੇ ਇਹ ਹੰਗਾਮ ਕਰਨੇ ਝਾੜੂ ਵਾਲੇ ਦੱਸੋ ਕੀ ਕਰਾਂਗੇ ਆਪਾਂ موجوده ਸਰਪੰਚ ਜੀ ਹੈ ਜੀ ਡਾਕਟਰ ਸਰ ਕੀ ਝਗੜਾ ਹੋਇਆ ਫਤੂਟਿੰਗੇ ਦੇ ਇੱਕ ਬੰਦੇ ਆਈ ਆ ਇੱਥੇ ਵੀ ਐਮਰਜੈਂਸੀ ਜੀ ਵੀ ਥੋੜਾ ਜਿਹਾ ਹੰਗਾਮਾ ਹੋਇਆ ਬਾ ਦੋ ਪੋਸਟਪਾਲਣ ਕਰਨ ਗਿਆ ਹੋਇਆ ਸੀ ਤੇ ਪਿੱਛੋਂ ਮੈਨੂੰ ਫੋਨ ਆਇਆ ਸੀ ਜੀ ਐਮਰਜੈਂਸੀ ਜੀ ਵੀ ਹੰਗਾਮਾ ਕਰ ਰਿਹਾ ਕੋਈ ਦੋ ਪਾਰਟੀਆਂ ਸਾਹ ਦੇ ਝਗੜਾ ਆਈ ਹੋਈ ਹੈ ਜੀ ਕਿਸ ਪਾਰਟੀ ਦਾ ਬਚਿੱਤ ਨਹੀਂ ਪਰ ਆਪਣਾ ਪੋਲੀਸ਼ਨ ਫਾਰਮ ਭਰਤਾ ਸੀ ਉਹਨੇ ਬੋਲੀਸ਼ਵਾਵਾ ਕਰ ਦਿੱਤਾ ਸਰ ਪੁਲਿਸ ਰੈਸਪੀ ਕਿਤੇ ਬੰਦੇ ਹਾਂ ਜੀ ਐਕਚੁਅਲੀ ਨਾ ਉਸ ਟਾਈਮ ਇੱਥੇ ਨਹੀਂ ਸੀਗਾ ਅ ਉਹਦਾ ਇਸਲਾ ਪੋਸਟਮਾਨ ਬਣ ਗਿਆ ਸੀ ਤੇ ਮੈਂ ਡਾਕਟਰ ਨਾਲ ਦੇ ਸੀਗੇ ਉਹਨੂੰ ਕੰਨੀ ਜਾਂਦੇ ਰੈਸਪੀ ਤੇ ਸਰ ਇੱਥੇ ਹੁਣ ਕਿੰਨੀ ਜਣੇ ਦਖਲ ਹੈਗੇ ਤੁਹਾਡੇ ਕੋਲ ਬਿਲਕੁਲ ਇਸ ਟਾਈਮ ਇੱਕ ਸਿਚੁਏਸ਼ਨ ਲੱਗਾ ਸਰ ਨੂੰ ਬਹੁਤ ਉਸੇ ਗਿਆ ਠੀਕ ਹੈ ਸਰ ਮਰਦ ਕੱਟਦੀ ਇਹਨਾਂ ਦੀ ਹਾਂ ਜੀ ਅਮਰਦਾਰ ਹਾਂਜੀ ਭਾਜੀ ਕੀ ਨਹੀ ਤੁਹਾਡਾ ਮੇਰਾ ਨਾਮ ਗੁਰਦੀਪ ਹੈ ਜੀ ਕੀ ਝਗੜਾ ਕੀਆ ਤੁਹਾਡੇ ਪਿੰਨੂ ਤੇ ਨਾ ਸਰ ਪਿੰਡ ਦਾ ਜੀ ਵਿਕਾਸ ਦੇ ਵਾਸਤੇ ਨਾ ਨਜਾਇਜ਼ ਕਬਜ਼ੇ ਛਡਾਰੇ ਸੀ ਜਿੱਦਾਂ ਕੁਲੀਆਂ ਨਾਲੀਆਂ ਤੇ ਬਨਾਈਆਂ ਕਾਫੀ ਬਾਹਰ ਦੇ ਲੋਕਾਂ ਨੇ ਉਹ ਕਰਾ ਰਹੇ ਸੀ ਤੇ ਆਪਣੇ ਦੂਸਰੇ ਆਪਣੇ ਨਾਲ ਇਲੈਕਸ਼ਨ ਐਂਟੀਪਾਰਟੀ ਲੜੀ ਸੀ ਉਹ ਬਗਲਾ ਆਪਣਾ ਕੋਈ ਵੀ ਕੰਮ ਕਰਦੇ ਵਿੱਚ ਫਿਕਰ ਪਾਦੇ ਕਾਫੀ ਵੀਡੀਓ ਪਾ ਰਹੇ ਪੰਜਾਬ ਤੋਂ ਮੰਗਾਦੇ ਸੀ ਆਇਓ ਖਾਲੀ ਹੱਥ ਨਾ ਆਇਓ ਅਸੀਂ ਆਹ ਕਰਦਾ ਕਿ ਵੀਡੀਓ ਆਪਣੇ ਕੋ ਸਾਰਾ ਕੁਝ ਹੈਗਾ ਆ ਤੇ ਫਾਦਰ ਸਾਹਿਬ ਸਵੇਰੇ ਆ ਰਹੇ ਹਸਪੀਟਲ ਤੋਂ ਤੇ ਉਹਨਾਂ ਨੇ ਫਾਦਰ ਸਾਹਿਬ ਨੂੰ ਗਾਲੀ ਕਲੋਚ ਕੀਤਾ ਫਿਰ ਮਠਾਣੇ ਅਸੀਂ ਗਏ ਸੀ ਤੇ ਠਾਣੇ ਆ ਕੇ ਮੇਰੇ ਘਰ ਪੈ ਗਈ ਹਜੇ ਤੇ ਫਿਰ ਅਸੀਂ ਘਰੋਂ ਆ ਰਹੇ ਸੀ ਫਿਰ ਸਾਡੇ ਰਾਜ ਕਰ ਪਏ ਜੇ ਮੇਰਾ ਰਿਸ਼ਤੇਦਾਰ ਆਇਆ ਇਹ ਕੋਲੋਂ ਲੱਗਦਾ ਮੈਂ ਕਹਿੰਦਾ ਕੀ ਹੋਇਆ ਤੇ ਇਹਦੇ ਵੀ ਕਾਫੀ ਨਾ ਸੱਟਾਂ ਲਾਈਆਂ ਜੇ ਭਾਜੀ ਉਹ ਦੂਸਰੇ ਤਰ੍ਹਾਂ ਕਹੀ ਨਹੀਂ ਕਹਿੰਦੇ ਤੁਸੀਂ ਆਣ ਕੇ ਇੱਥੇ ਵੀ ਸਿਵਲ ਹਸਪੀਟਲ ਵੀ ਤੁਹਾਡੇ ਬੰਦੇ ਆਏ ਆ ਉਹ ਮੈਨੂੰ ਦਾਖਲ ਇਹ ਕਹਿੰਦੇ ਸੀ ਤੈਨੂੰ ਮੈਂ ਸਿਵਲ ਹਸਪੀਟਲ ਤੁਹਾਨੂੰ ਪਹੁੰਚਣ ਨਹੀਂ ਦੇਣਾਗਾ ਤੈਨੂੰ ਰਾਜ ਹੀ ਮਾਰ ਦੇਣਾ ਤੂੰ ਦਾਖਲ ਹੋਣਾ ਤੁਹਾਨੂੰ ਮੈਂ ਪਰਚਾ ਕੋਈ ਕਾਰਵਾਈ ਨਹੀਂ ਕਰਨ ਦੇਣੀ ਤੈਨੂੰ ਰਾਜ ਹੀ ਮਰਵਾ ਕੱਚੇ ਹਾਂਜੀ ਉੱਚ ਵਿੱਚ ਕੋਈ ਬੰਦੀ ਵੀ ਅਰੈਸਟ ਹੋਈ ਪੁਲਿਸ ਨੇ ਹਾਂਜੀ ਬੱਚਿਆਂ ਕੋਈ ਅਰੈਸਟ ਹੋਇਆ ਉਹ ਇੱਥੋਂ ਲੈ ਗਏ ਉਹਨਾਂ ਨੂੰ ਫੜ ਕੇ ਉਹ ਪਤਾ ਨਹੀਂ ਇਹਨਾਂ ਦਾ ਹਰ ਜਾ ਕੋਈ ਪੋਲਿਟਿਕਲ ਹਮਲਾ ਹੱਥ ਇਹਨਾਂ ਦੇ ਕੰਮ ਜੀ ਮਤਲ ਲੈ ਗਏ ਆ ਬੰਦੇ ਤੋਂ ਉਹ ਆਏ ਸੀ ਇਥੋਂ ਫੂਕਲੇ ਤੋਂ ਪਾਣੀ ਪੁਣੀ ਚਾਹ ਵਗੈਰਾ ਦੇਣਗੇ ਨਹੀਂ ਅੱਛਾ ਭਾਜੀ ਟੜਕੀ ਨਾ ਭਾਜੀ ਅੱਛਾ ਕੀ ਗਲਤੀ ਹੋਈ ਹੈ ਕੋਈ ਨਹੀਂ ਮੈਂ ਭਾਈ ਆਇਆ ਅਰੈਸਟ ਹੋਇਆ ਮੈਂ ਤਾਂ ਆਪਣੇ ਪੈਂਟੋਂ ਚੱਲਿਆ ਮੈਂ ਭਾਈਆਂ ਕਿੜਾਈ ਹਾਂ ਜੀ ਮੈਂ ਭਾਈਆਂ ਨੂੰ ਰੋਕਦੇ प्रॉपर्टी बेचने और खरीदने के लिए संपर्क करें फेयर डील प्रॉपर्टीज